you mm -hmm. ਦਰੰਦ ਤੇwidehatਲੇ थाना महतपुर साउर्जन शाहकोट ਦੇ ਏਰੀਆ ਚ ਮਿਤੀ 31 ਮਾਰਚ ਦੀ ਲੇਟ ਨਾਈਟ ਰਾਜੀਵਤ ਸਿੰਘ ਰਾਜੀਵ ਦੇਵਿਦ ਪੁੱਤਰ ਚਰਨਜੀਤ ਵਾਸੀ ਪੰਡਰੀਪੁਰ ਦਾ ਇੱਕ ਨਾਮ ਨੂੰ ਵਿਅਕਤੀ ਨੂੰ ਮਾਰ ਦੇ ਕੇ ਅਦਾ ਤਗਿਆ ਸੀ ਜੋ ਪੁਲਿਸ ਵੱਲੋਂ ਮੁਸਤਦੀ ਦਿਖਾਉਂਦੇ ਹੋਏ ਨੂੰ 24 ਘੰਟੇ ਦੇ ਅੰਦਰ ਅੰਦਰ ਇਹ ਬਲਾਈਂਡ ਮਾਰਡਰ ਨੂੰ ਟ੍ਰੇਸ ਕਰਨ ਵਿੱਚ ਸਫਲਤਾ ਹਾਸਲ ਕੀਤੀ ਇਹਦੇ ਚੱਕ ਦੋਸ਼ੀ ਪਹਿਲਾਂ ਜੋ ਜੁਨਾਈਸ ਸੀਗਾ ਉਹਨੂੰ ਕੱਲ ਹਸੋਜਾਪਤਾ ਹਰਾਸਤ ਵਿੱਚ ਲੈ ਕੇ ਤੇ ਜੁਨਾਈਲ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਵਿੱਚ ਜਿਹੜਾ ਭੇਜ ਦਿੱਤਾ ਗਿਆ ਸੀਗਾ ਇਸੇ ਤ੍ਰਿਪਤੀਸ਼ ਨੂੰ ਅਦੌਨਿਕ ਢੰਗ ਤਰੀਕਿਆਂ ਨਾਲ ਅੱਗੇ ਵਧਾਉਂਦਿਆਂ ਮਨਜੋਗ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੀ ਦਿਸ਼ਾ ਨਿਰਦੇਸ਼ ਤੇ ਸਾਰੇ ਮੁੱਖ ਅਸਥਾਨਾ ਮੈਦ ਪਰ ਲਖਮੀਤ ਸਿੰਘ ਨੇ ਇਹਦਾ ਮੁੱਖ ਦੋਸ਼ੀ ਜਿਹੜਾ ਨਾਮਜ਼ਦ ਹੋਇਆ ਸੀਗਾ ਜੁਵਾਰਾਜ ਸਿੰਘ ਇੰਨੇ ਜੁਵੇ ਪੁੱਤਰ ਦਿਲਬਖ ਸਿੰਘ ਵਾਸੀ ਪਿੰਡ ਸੰਗਵਾਲ ਨੂੰ ਵੀ ਅੱਜ ਜਿਹੜਾ ਹਸਰਜਲ ਤੱਕ ਗ੍ਰਿਫਤਾਰ ਕਰ ਲਿਆ ਇਸ ਦੋਸ਼ੀ ਨੇ ਇਸ ਮਰਡਰ ਦੀ ਜਿਹੜੀ ਯੋਜਨਾ ਕੀਤੀ ਸੀ ਤੇ ਆਪਣੇ ਨਾਲ ਦੇ ਜੁਨਾਇਲ ਸਾਥੀ ਨੂੰ ਲੈ ਕੇ ਸਾਰਾ ਘਟਨਾਕਰਨ ਕੀਤਾ ਔਰ ਇਹਦੇ ਵਿੱਚ ਵਰਤੇ ਗਏ ਹਥਿਆਰ ਜਾਂ ਹੋਰ ਇਹਦੇ ਨਾਲ ਰਿਲੇਟਡ ਜੀਆਂ ਚੀਜ਼ਾਂ ਜਿਹੜੇ ਡਿਪਰਿੰਗ ਇਨਵੈਸਟੀਗੇਸ਼ਨ ਜਿਹੜਾ ਬਚੇ ਜਾਣਗੇ ਤੇ ਤੁਪਦੇਸ਼ ਨੂੰ ਅੱਗੇ ਬਤਾਉਣ ਲਈ ਹਰ ਤਰ੍ਹਾਂ ਦੇ ਦੁਨਿਕ ਢੰਗ ਤਰੀਕੇ ਜਿਹੜੇ ਅਪਣਾਏ ਜਾਣਗੇ ਇਸ ਦੋਸ਼ੀ ਨੇ ਘਟਨਾ ਸਮੇਂ ਜਦੋਂ ਮੋਰਸਲੇ ਨਾਲ ਟਕਰਾਈ ਸੀਗੇ ਇਹਦਾ ਜਿਹੜਾ ਸਾਡਾ ਅਕਿਊਜ਼ਡ ਹੈ ਇਹਦਾ ਮੋਰਸਲਾ ਪਾਚੀ ਤੇ ਜਿਹੜਾ ਵਿਕਟਮ ਹੈਗਾ ਰਾਜਵੀਰ ਉਹਨਾਂ ਦੇ ਵਿੱਚ ਇਹਦੀ ਇੱਕ ਲੱਤ ਤੇ ਵੀ ਆ ਕੇ ਇੰਜਰੀ ਹੋਈ ਸੀਗੀ ਤੇ ਇਹ ਉਸ ਘਟਨਾ ਚ ਇੰਜਰਡ ਵੀ ਹੋ ਗਿਆ ਸੀਗਾ ਤੇ ਇਹਨੂੰ ਕੱਲ ਮਾਂਜੂ ਅਦਾਲਤ 'ਚ ਫਿਸ਼ ਕਰਕੇ ਅਗਲੀ ਜਿਹੜੇ ਐ ਰਿਮਾਂਡ ਹਸ ਕਰਨ ਤੋਂ ਬਾਅਦ ਬਾਕੀ ਰਹਿੰਦੀ ਤਫਤੀਸ਼ ਵੀ ਜੜੀਆਂ ਮੁਕੰਮਲ ਕੀਤੀ ਜਾਵੇ। ਥੈਂਕ ਯੂ।